ਅੱਜ ਦਾ ਦਿਨ ਬਹੁਤ ਮਹਾਨ ਦਿਨ ਹੈ। ਅੱਜ 2025 ਨਵੇਂ ਸਾਲ ਦਾ ਆਗਾਜ਼ ਹੋਇਆ ਹੈ। ਸਮੂਹ ਸੰਗਤਾਂ ਨੂੰ, ਸਮੂਹ ਦੁਨੀਆ ਭਰ ਦੇ ਲੋਕਾਂ ਨੂੰ, ਲੋਕਾਈ ਨੂੰ ਅੱਜ ਨਵੇਂ ਸਾਲ ਦੀ ਲੱਖ ਲੱਖ ਵਧਾਈ ਹੋਵੇ। ਅੱਜ ਦਾ ਦਿਨ ਜਿਹੜਾ ਹੈਗਾ ਵੈ, ਜੋ ਵੀ ਹਰੇਕ ਪ੍ਰਾਣੀ ਹੈਗਾ ਹੈ, ਗੁਰੂ ਘਰ ਨਤਮਸਤਕ ਹੋ ਕੇ ਸ਼ੁਰੂਆਤ ਕਰਦਾ ਹੈ। ਜਦੋਂ ਗੁਰੂਆਂ ਦੇ ਵਿੱਚ ਆ ਕੇ ਆਪਾਂ ਮੱਥਾ ਟੇਕਦੇ ਹਾਂ ਸ਼ਰਧਾ ਭਾਵਨਾ ਦੇ ਨਾਲ, ਤੇ ਕੋਈ ਵੀ ਕੰਮ ਕਰਦੇ ਹਾਂ, ਜਿਹੜਾ ਹੈਗਾ ਵਾ ਆਪਾਂ ਨੂੰ ਸਹੀ ਸਿਹਤ ਮਿਲਦੀ ਹੈ ਤੇ ਬਰਕਤਾਂ ਆਪਣੇ ਨਾਲ ਰਹਿੰਦੀਆਂ। ਅੱਜ ਦਾ ਜਿਹੜਾ ਹੈਗਾ ਵਾ, ਹਰ ਕੋਈ ਪ੍ਰਾਣੀ ਨੂੰ ਗੁਰੂ ਘਰ ਜਿੱਥੇ ਜਿੱਥੇ ਵੀ ਹੈਗੇ ਹੈ, ਉੱਥੇ ਆ ਕੇ ਤੇ ਨਤਮਸਤਕ ਹੋ ਕੇ ਆਪਣੇ ਜੀਵਨ ਦੀ ਸ਼ੁਰੂਆਤ ਕਰਨੀ ਚਾਹੀਦੀ ਹੈ। ਜਦੋਂ ਆਪਾਂ ਜੀਵਨ ਦੀ ਸ਼ੁਰੂਆਤ ਗੁਰਦੁਆਰੇ ਤੋਂ ਕਰਾਂਗੇ, ਤਾਂ ਕਿਸੇ ਮੰਦਿਰ ਤੋਂ ਕਰਾਂਗੇ, ਤਾਂ ਆਪਾਂ ਨੂੰ ਜਿਹੜਾ ਹੈਗਾ ਵੈ ਉਹ ਸਹੀ ਸਿਹਤ ਮਿਲੇਗੀ। ਇਸ ਲਈ ਅੱਜ ਦੇ ਦਿਨ ਦੀ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ।
ਵੱਡੀ ਗਿਣਤੀ 'ਚ ਰਾਤ ਤੋਂ ਹੀ ਸੰਗਤਾਂ ਜਿਹੜੀਆਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋ ਰਹੀਆਂ ਤੇ ਪਵਿੱਤਰ ਸਰੋਵਰ 'ਚ ਆਸਥਾ ਦੀ ਡੁਬਕੀ ਲਗਾ ਰਹੀਆਂ।
ਇਹ ਜਿਹੜੀ ਹੈਗੀ ਹੈ ਜਨਤਾ ਦੁਨੀਆ ਭਰ ਦੀ ਦਰਬਾਰ ਸਾਹਿਬ ਆ ਕੇ ਪਹਿਲਾਂ ਇਸ਼ਨਾਨ ਕਰਦੀ ਹੈ। ਰਾਤੀ 12 ਵਜੇ ਜਿਹੜਾ ਹੈਗਾ ਵੈ ਜੈਕਾਰਿਆਂ ਦੀ ਗੂੰਜ ਵਿੱਚ ਨਵੇਂ ਸਾਲ ਦੀ ਸ਼ੁਰੂਆਤ ਕਰਦੀ ਹੈ ਅਤੇ ਪਾਠਾਂ ਦੇ ਨਾਲ ਸ਼ੁਰੂਆਤ ਹੁੰਦੀ ਹੈ। ਜਦੋਂ ਆਪਾਂ ਚੰਗੇ ਕੰਮਾਂ ਦੇ ਨਾਲ ਕੋਈ ਵੀ ਸ਼ੁਰੂਆਤ ਕਰਾਂਗੇ ਤਾਂ ਉਹਦੇ ਨਾਲ ਬਰਕਤਾਂ ਆਉਂਦੀਆਂ ਤੇ ਗੁਰੂ ਘਰ ਆ ਕੇ ਆਪਾਂ ਜਿਹੜੀ ਹੈਗੀ ਸਹੀ ਸਿਹਤ ਲੈ ਕੇ, ਜਿਹੜੇ ਰਾਤ ਵੇਖੋ ਦੁਨੀਆ ਰਾਤ ਭਰ ਦੀ ਇੱਥੇ ਆਈ ਹੋਈ ਹੈ ਤੇ ਵੇਖੋ ਕਿੰਨਾ ਇਕੱਠ ਹੈ, ਕਿੰਨੀ ਠੰਡ ਹੈ। ਠੰਡ ਹੋਣ ਦੇ ਬਾਵਜੂਦ ਵੀ ਠੰਡ ਨਹੀਂ ਦੇਖੀ ਜਾਂਦੀ, ਗੁਰੂ ਨਾਲ ਸ਼ਰਧਾ ਪਿਆਰ ਦੇਖਿਆ ਜਾਂਦਾ ਹੈ। ਤੇ ਅੱਜ ਦੇ ਦਿਨ ਜਿਹੜੀ ਸ਼ੁਰੂਆਤ ਜਿਹੜੀ ਹੈਗੀ ਹੈ, ਇਹ ਲੋਕੀ ਜਿਹੜੀ ਹੈਗੀ ਹੈ ਗੁਰੂਆਂ ਘਰਾਂ ਤੋਂ ਆ ਕੇ ਕਰ ਰਹੇ ਹੈ। ਇਹਦੀ ਸਮੂਹ ਸੰਗਤਾਂ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ ਹੋਵੇ।
ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ? ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਹੈ ਜੀ?
ਨੌਜਵਾਨ ਪੀੜ੍ਹੀ ਨੂੰ ਇਹੀ ਸੰਦੇਸ਼ ਹੈਗਾ ਵੈ, ਜਿਹੜੇ ਨਸ਼ਿਆਂ 'ਚ ਗ੍ਰਸਤ ਹੋ ਚੁੱਕੇ ਹੈ, ਕਈ ਤਾਂ ਵਾਪਸ ਮੁੜ ਵੀ ਆਏ ਹੈ, ਕਈ ਹਜੇ ਵੀ ਲੱਗੇ ਹੋਏ ਹੈ। ਅੱਜ ਦੇ ਦਿਨ ਉਹਨਾਂ ਨੂੰ ਇਹ ਆ ਕੇ ਕਸਮ ਖਾਣੀ ਚਾਹੀਦੀ ਹੈ ਨਵੇਂ ਸਾਲ ਦੇ ਵਿੱਚ ਗੁਰੂ ਘਰਾਂ 'ਚ ਆ ਕੇ ਬਾਣੀ ਅਤੇ ਬਾਣੇ ਦੇ ਧਾਰਨੀ ਹੋ ਕੇ, ਤੇ ਜਿਹੜੇ ਪੁੱਠੇ ਸਿੱਧੇ ਕੰਮ ਅੱਜ ਤੱਕ ਉਹ ਕਰ ਚੁੱਕੇ ਹੈ, ਅੱਜ ਆ ਕੇ ਕਸਮ ਖਾਣ ਕਿ ਅੱਜ ਤੋਂ ਬਾਅਦ ਅਸੀਂ ਇਹ ਕੋਈ ਕੰਮ ਪੁੱਠਾ ਸਿੱਧਾ ਨਹੀਂ ਕਰਾਂਗੇ, ਬਾਣੀ ਦੇ ਨਾਲ ਜੁੜਾਂਗੇ, ਬਾਣੇ ਦੇ ਨਾਲ ਜੁੜਾਂਗੇ ਅਤੇ ਆਪਣੇ ਜੀਵਨ ਨੂੰ ਸਹੀ ਦਿਸ਼ਾ ਵੱਲ ਲਿਜਾਵਾਂਗੇ। ਤੇ ਅੱਜ ਨੌਜਵਾਨਾਂ ਨੂੰ ਇਹੀ ਹੈ ਕਿ ਗੁਰੂ ਘਰਾਂ ਵਿੱਚ ਆਓ, ਅੱਜ ਤੋਂ ਆਪਣੀ ਕਸਮ ਖਾ ਕੇ ਜਿਹੜਾ ਹੈਗਾ ਸ਼ੁਰੂਆਤ ਕਰੋ।
ਜੀ ਬਾਈ, ਨਵੇਂ ਸਾਲ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਏ ਪਹੁੰਚੇ ਹੋ ਦਰਸ਼ਨ ਕਰਨ ਲਈ, ਕੀ ਕਹੋਗੇ ਜੀ?
ਮੈਂ ਜੀ ਇਹੀ ਕਹਿਣਾ ਚਾਹੂੰਗਾ ਕਿ ਦੇਖੋ, ਪੰਜਾਬ ਵਿੱਚ ਰਹਿੰਦੇ ਤੇ ਬਾਹਰ ਵੱਸਦੇ ਪੰਜਾਬੀਆਂ ਨੂੰ ਅਪੀਲ ਆ ਕਿ ਜਿਹੜੇ ਵੈਸੇ ਤਾਂ ਤਕਰੀਬਨ ਤਕਰੀਬਨ ਸਾਰੇ ਇੱਥੇ ਆਉਂਦੇ ਹੀ ਆ, ਜਿਹੜੇ ਨਹੀਂ ਆਉਂਦੇ ਉਹ ਇੱਥੇ ਵੱਧ ਤੋਂ ਵੱਧ ਆਉਣ।
ਥੋੜੇ ਐਨੂੰ ਟਰਨ ਹੋਵੋ, ਐਸਾ ਹੋ ਟੇਪਰ ਹੋ ਜਾਓ।
ਸਿੱਖਾਂ ਦੀ ਸੁਪਰੀਮੋ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਰਵ ਉੱਚ ਸੰਸਥਾ ਹੈ ਜੀ। ਇੱਥੇ ਦਾ ਫੈਸਲਾ ਜੋ ਵੀ ਸਿੰਘ ਸਾਹਿਬਾਨਾਂ ਵੱਲੋਂ ਲਿਆ ਜਾਂਦਾ ਹੈ, ਉਹ ਅਟੱਲ ਮੰਨਿਆ ਜਾਂਦਾ ਹੈ, ਅਟੱਲ ਮੰਨਿਆ ਜਾਂਦਾ ਹੈ ਜੀ। ਸੋ ਮੇਰੀ ਆਪਣੇ ਪੰਜਾਬੀਆਂ ਨੂੰ, ਹਿੰਦੂ ਵੀਰਾਂ ਨੂੰ ਜੋ ਇਸ ਨਗਰੀ ਨੂੰ ਪਿਆਰ ਕਰਦੇ ਨੇ ਤੇ ਇਸ ਦੀ ਅਨੁਸ਼ਾਸਨ ਤੇ ਕੁਦਰਤੀ ਨੂੰ ਇੱਦਾਂ ਹੀ ਕਾਇਮ ਰੱਖਣਾ ਚਾਹੁੰਦੇ ਨੇ, ਉਹ ਇੱਥੇ ਆਓ, ਇੱਕ ਵਾਰ ਇਤਿਹਾਸ ਬਾਰੇ ਬੱਚਿਆਂ ਨੂੰ ਵੱਧ ਤੋਂ ਵੱਧ ਜਾਣਕਾਰੀ ਦਿਓ ਤੇ ਆਪਣੇ ਨਵੇਂ ਸਾਲ ਦੀ ਸ਼ੁਰੂਆਤ ਇੱਦਾਂ ਹੀ ਇੱਕ ਵਧੀਆ ਢੰਗ ਨਾਲ ਕਰੋ। ਨਸ਼ਿਆਂ ਤੋਂ ਦੂਰ ਰਹੋ, ਪੰਜਾਬ ਵਿੱਚ ਅਮਨ ਸ਼ਾਂਤੀ ਬਣਾਈ ਰੱਖੋ ਤੇ ਮਾੜੇ ਕੰਮਾਂ ਤੋਂ ਦੂਰ ਰਹੋ।
ਕਿਹੜੀ ਜਗ੍ਹਾ ਤੋਂ ਆਏ ਸਰ ਤੁਸੀਂ?
ਅਸੀਂ ਸਰਾਏ ਵਣਜਾਰੇ ਤੋਂ ਆਏ ਹਾਂ ਜੀ, ਰਾਜਪੁਰਾ ਹਲਕਾ ਤੇ ਡਿਸਟ੍ਰਿਕਟ ਪਟਿਆਲਾ ਪੈਂਦਾ ਆਪਾਂ ਨੂੰ। ਪਿਛਲੇ ਸਾਲ ਵੀ ਅਸੀਂ ਨਵੇਂ ਸਾਲ ਦੀ ਸ਼ੁਰੂਆਤ ਹੈ ਦਰਬਾਰ ਸਾਹਿਬ ਤੋਂ ਹੀ ਕੀਤੀ ਸੀ ਤੇ ਇਸ ਸਾਲ ਵੀ ਅਸੀਂ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਚੜ੍ਹਦੀ ਕਲਾ ਰੱਖੇ ਪੰਜਾਬ ਵਿੱਚ ਰਹਿੰਦੇ ਪੰਜਾਬੀਆਂ ਦਾ ਤੇ ਕਾਰੋਬਾਰੀਆਂ ਦਾ, ਹਮੇਸ਼ਾ ਹੀ ਇੱਦਾਂ ਹੀ ਮਾਣ ਤਾਣ ਬਣਾਏ ਰੱਖੇ ਤੇ ਕੋਈ ਵੀ ਇਹੋ ਜਿਹੀ ਦੁਰਘਟਨਾ ਇਸ ਸਾਲ ਦੇ ਵਿੱਚ ਨਾ ਹੋਵੇ ਜੋ ਕਿ ਆਪਾਂ ਨੂੰ ਪਿਛਲੇ ਕੁਝ ਸਾਲਾਂ ਦੇ ਵਿੱਚ ਦੇਖਣ ਨੂੰ ਮਿਲੀਆਂ ਹਨ।
ਸਵੇਰ ਤੋਂ ਹੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਿਹੜੀਆਂ ਸੰਗਤਾਂ ਨੇ ਨਤਮਸਤਕ ਹੋ ਰਹੀਆਂ, ਪਵਿੱਤਰ ਸਰੋਵਰ 'ਚ ਆਸਥਾ ਦੀ ਡੁਬਕੀ ਲਗਾ ਰਹੀਆਂ ਨੇ, ਕੀ ਕਹੋਗੇ ਜੀ?
ਬਹੁਤ ਵਧੀਆ ਹੈ ਜੀ, ਬਹੁਤ ਲੋਕ ਆਪਣੀਆਂ ਆ ਕੇ ਗੁਰੂ ਸਾਹਿਬ ਨਾਲ ਜੋ ਦੁੱਖ ਦਰਦ ਨੇ, ਜੋ ਉਹਨਾਂ ਨੂੰ ਮੁਸੀਬਤਾਂ ਪਈਆਂ ਹੋਈਆਂ ਨੇ, ਆਪਣੀਆਂ ਅਰਦਾਸਾਂ ਦੇ ਜ਼ਰੀਏ ਉਹ ਜੱਗ ਜ਼ਾਹਰ ਕਰ ਰਹੇ ਨੇ, ਆਪਣੀਆਂ ਮਨੋਕਾਮਨਾ ਪੂਰੀਆਂ ਕਰ ਰਹੇ ਨੇ ਤੇ ਇੱਥੇ ਜਿਹੜਾ ਵੀ ਆਇਆ ਏ ਉਹ ਕੋਈ ਖਾਲੀ ਹੱਥ ਨਹੀਂ ਗਿਆ। ਇਹ ਇੱਕ ਐਸਾ ਸਥਾਨ ਹੈ ਜਿੱਥੇ ਇੱਥੇ ਮੱਥਾ ਲਾਉਣ ਨਾਲ ਬੰਦੇ ਦੇ ਨਾ ਇੱਕ ਨਾਸਤਕ ਵੀ ਆਸਤਕ ਉਹਨਾਂ ਦਾ ਦੂਰ ਹੋ ਜਾਂਦੇ ਨੇ, ਆਸਤਕ ਬਣ ਜਾਂਦੇ ਨੇ।